ਇੱਕ ਸਭ ਤੋਂ ਵਧੀਆ ਚੀਜ਼ ਜਿਹੜੀ ਬਣਾਈ ਆ ਬਾਈ ਨੇ, ਆਹ ਫਰਸ਼ ਦੇ ਬਿਲਕੁਲ ਨਾਲ ਦੀ ਫਰਸ਼ ਲੱਗੀ ਆ ਖੁਰਲੀਆਂ ਵਾਲੀ, ਜਿੱਥੇ ਕਿ ਪੱਠੇ ਪੈ ਜਾਂਦੇ ਪਸ਼ੂਆਂ ਨੂੰ। ਸਿਰਫ 4 ਇੰਚ ਉੱਚੀ ਹੈ ਨਾ ਇਹ?
ਇਹ ਬਸ 6 ਇੰਚ ਉੱਚੀ ਹੈ ਜੀ ਆਪਣੀ ਇਹਨਾਂ ਦੀ ਜਾਨਵਰ ਦੀ।
ਇਹਦਾ ਕਾਰਨ ਕੀ ਆ ਰੱਖਣ ਦਾ? ਜਿਵੇਂ ਹੁਣ ਬੱਕਰੀਆਂ ਬੋਕਰੀਆਂ ਚਰਦੀਆਂ ਵੇਹਣੇ ਆਪਾਂ, ਉਹ ਥੱਲੋਂ ਖਾਂਦੀਆਂ ਗੀਆਂ ਮੰਨ।
ਹਾਂਜੀ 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 ਹਾਂ, ਥੱਲੋਂ ਇਹ ਜੇ ਆਪਾਂ ਸੋਚੀਏ ਜਿਵੇਂ ਆਪਣਾ ਪਹਿਲਾਂ ਜਾਨਵਰ ਨਹੀਂ ਸੀਗੇ ਜੀ, ਪਹਿਲਾਂ ਖੁੱਲ੍ਹੇ ਹੀ ਚਰਦੇ ਸੀਗੇ, ਉਹਦੇ ਮੁਤਾਬਕ ਜੀ ਅਕਸਰ ਉਹ ਵੀ ਥੱਲੋਂ ਹੀ ਚਰਦੇ ਸੀਗੇ, ਹਨਾ ਜੀ।
ਹੂੰ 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 ਕੁਦਰਤੀ ਤਰੀਕੇ ਨਾਲ ਹੀ ਬਣਾਤਾ ਸਿਸਟਮ ਇਹ ਵੀ ਆਪਣੇ ਲੋਕਾਂ ਨੇ ਉੱਚੀਆਂ ਖੁਰਲੀਆਂ ਕਰਤੀਆਂ।
ਹਾਂ, ਕੁਦਰਤੀ, ਹਾਂ, ਮੰਨ ਲਓ ਉਵੇਂ ਸਿਸਟਮ ਬਣਾਤਾ ਜੀ। ਹਾਂਜੀ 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 ਹਾਂਜੀ।
ਉਹਦੇ ਨਾਲ ਫਰਕ ਕੀ ਪੈਂਦਾ ਪਸ਼ੂ 'ਚ, ਇਹਦੇ 'ਚ ਖਾਂਦਾ ਜਦੋਂ ਪਸ਼ੂ?
ਉਹ ਇਹਦੇ ਨਾਲ ਮੰਨ ਲਓ ਇੱਕ ਤਾਂ ਮੇਨ ਤਾਂ ਡਾਕਟਰ ਸਾਹਿਬ ਇਹ ਆਂਦੇ ਵੀ ਲਾਰ ਨਹੀਂ ਅੰਦਰ ਜਾਂਦੀ ਜੀ, ਠੀਕ ਹੈ।
ਅੱਛਾ। ਹੂੰ
ਬਾਕੀ ਨੰਬਰ 2 ਵੀ ਮੰਨ ਲਓ ਜਿਵੇਂ ਹੁਣ ਇਹ 'ਚ ਮੰਨ ਲਾ ਇਹ ਹੈਗਾ, ਜਿਹੜੇ ਮੰਨ ਲਾ ਪੱਠੇ ਆ, ਜਿਵੇਂ ਮੰਨ ਲਾ ਇੱਕ ਤਾਂ ਪੱਠੇ ਪਾਉਣੇ ਵੀ ਸੌਖੇ ਹੋ ਗਏ ਆਪਾਂ ਨੂੰ, ਹਨਾ।
ਹੂੰ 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 ਹੂੰ
ਤੇ ਬਾਕੀ ਜਿਹੜਾ ਕੁਦਰਤੀ ਤਰੀਕਾ ਇਹ ਆਪਾਂ ਵੀ ਉਹਨਾਂ ਦੇ ਮੁਤਾਬਕ ਹੀ ਅਪਣਾਇਆ, ਜਿਵੇਂ ਆਪਣੇ ਅਵਲ ਖੁਰਾਣੇ ਜਿਵੇਂ ਖੁਰਨੀਆਂ ਬਣਾਈਆਂ ਹੋਈਆਂ ਗਾ।
ਹੂੰ ਹੂੰ ਹੂੰ
ਹਾਂਜੀ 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 ਸਾਇ ਤਾਂ, ਹਾਂਜੀ ਹਾਂਜੀ, ਸਾਇ ਤਾਂ ਵੱਧਦਾ ਹੀ ਹੈ ਜੀ।
ਬਾਕੀ ਤੁਸੀਂ ਆਨੇ ਵੀ ਥੋੜਾ ਜਿਹਾ ਉਹ ਵੀ ਵੱਧਦਾ ਸਾਈਜ਼ ਜਦੋਂ ਜਾਨਵਰ ਨੀਵਾਂ ਹੋ ਕੇ ਖਾਂਦਾ ਹਨਾ। ਹਾਂ, ਪਸ਼ੂ ਕੱਦ ਕਾਠ ਚੰਗਾ ਹੁੰਦਾ।
ਮੰਨ ਲਾ ਮਤਲਬ ਹਾਂਜੀ ਹਾਈਟ ਵਧੀਆ, ਮਤਲਬ ਜਿਹੜੀ ਰੀੜ੍ਹ ਦੀ ਹੱਡੀ ਸਹੀ ਰਹਿੰਦੀ ਜੀ ਇਹਨਾਂ ਦੀ ਜਾਨਵਰ ਦੀ।
ਹੂੰ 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 ਜਿਵੇਂ ਹੁਣ ਬੱਕਰੀਆਂ ਬੋਕਰੀਆਂ ਚਰਦੀਆਂ ਵੇਹਣੇ ਆਪਾਂ, ਉਹ ਥੱਲੋਂ ਖਾਂਦੀਆਂ ਗੀਆਂ ਮੰਨ ਲਾ, ਐਂ ਤਾਂ ਫਿਰ ਉਹਨਾਂ ਨੂੰ ਉੱਚੀ ਚੱਕ ਕੇ ਖਵਾਉਣਾ ਪਵੇ ਆਪਾਂ ਨੂੰ।
ਹਾਂਜੀ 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 ਹਾਂ, ਥੱਲਿਓਂ ਖਾਂਦੇ ਉਹਨਾਂ ਦੀ ਰੀੜ੍ਹ ਦੀ ਹੱਡੀ, ਹਾਂ, ਉਹਨਾਂ ਦੀ ਰੀੜ੍ਹ ਦੀ ਹੱਡੀ ਜਮਾਂ ਸਿੱਧੀ ਹੁੰਦੀ ਹੈ ਜੀ ਬਿਲਕੁਲ।
ਵੀ ਇਹ ਦੇਸੀ ਤਰੀਕਾ ਇਹ ਸਹੀ ਆ ਇਹ।
ਹਾਂਜੀ ਹਾਂਜੀ। ਤੇ ਜਿਹੜੇ ਹੁਣ ਮੰਨ ਲਾ ਜਿਵੇਂ ਪਹਿਲਾਂ ਆਪਾਂ ਖੁਰਨੀਆਂ ਬਣਾਉਣਾ, ਕੋਈ ਵੱਡੀ ਬਣਾ ਲਈ, ਛੋਟੀ ਬਣਾ ਲਈ, ਤੁਸੀਂ ਜ਼ਿਆਦਾਤਰ ਵੇਖੋ, ਗੌਰ ਕਰਿਓ ਆਪਣੀਆਂ ਮੱਝਾਂ, ਕਿਸੇ ਦੀ ਮੰਨ ਲਓ ਢੂਈ ਵਿੰਗੀ ਹੋਊਗੀ, 100 ਚੋਂ ਮੰਨ ਲਓ 20 ਮੱਝਾਂ ਦੀ ਰੀੜ੍ਹ ਦੀ ਹੱਡੀ ਸਿੱਧੀ ਹੋਊਗੀ।
ਹੂੰ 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 ਆਪਾਂ ਸੌਖਾ ਕਰਤਾ ਪਸ਼ੂਆਂ ਨੂੰ ਵੀ ਉਹਨੇ ਜਿੰਨਾ ਸੌਖਾ ਕਰਦੇ ਨੇ, ਜਿਵੇਂ ਧੀ ਪੁੱਤ ਨੂੰ ਸੌਖਾ ਕਰਦੀ, ਉਨਾ ਹੀ ਵਿਗੜ ਜਾਂਦਾ ਉਹ ਚੀਜ਼, ਪਸ਼ੂ ਵੀ ਉਵੇਂ ਵਿਗੜ ਜਾਂਦਾ।
ਹਾਂਜੀ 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 ਹਾਂਜੀ, ਉਹਨੇ ਵਿਗੜ ਜਾਂਦੇ ਸਮਝ ਲਓ। ਹਾਂ, ਉਹ ਸਿਸਟਮ ਹੈ, ਬਾਡੀ ਵਿਗੜ ਜਾਂਦੀ ਹੈ।
ਹਾਂ, ਵੀ ਆਹ ਫਾਇਦਾ ਇਹ ਚੀਜ਼ ਦਾ।
ਆਪਾਂ ਮੰਨ ਲਓ ਉਹਨਾਂ ਦਾ ਅਵਲ ਖੁਰਾਣੇ ਦਾ ਹੀ ਮੇਨ ਜਿਹੜਾ ਇਹ ਜਿਹੜਾ ਉਹ ਸੀਗਾ ਜੀ ਮੈਪ, ਉਹੀ ਇੱਥੇ ਲਾਇਆ ਜੀ।
ਹੂੰ ਬਾਕੀ ਖਰਚਾ ਵੀ ਘੱਟ ਆ ਥੱਲੇ ਚੀਜ਼ ਬਣਾਉਣ ਦੇ, ਜੇ ਉੱਚੀ ਬਣਾਵਾਂਗੇ ਲੈਂਟਰ ਲਾਓ, ਫਲਾਨਾ ਕੁਛ ਕਰੋ, ਮਿੱਟੀ ਪਾਓ।
ਖਰਚਾ ਵੀ ਬਿਲਕੁਲ, ਹਾਂਜੀ ਹਾਂ, ਫਰਸ਼ ਹੀ ਲਾਈ ਜੀ। ਹਾਂਜੀ ਹਾਂਜੀ ਹਾਂ, ਇੱਟਾਂ ਦਾ ਬਹੁਤ ਖਰਚਾ ਘੱਟ ਹੋਇਆ ਜੀ। ਹਾਂਜੀ ਹਾਂਜੀ ਹਾਂਜੀ
ਬਾਕੀ ਖੁਰਲੀਆਂ ਚੜ੍ਹਨਾ ਵੀ ਔਖਾ ਇੱਧਰ, ਜੇ ਦੂਜੂ ਕਰਨਾ ਮੰਨ ਲਾ ਏਡੀ ਵੱਡੀ ਖੁਰਲੀ ਰੱਖਣੀ ਆ ਤਾਂ।
ਹਾਂ ਹਾਂਜੀ ਹਾਂਜੀ ਹਾਂਜੀ। ਬਾਕੀ ਡਬਲ ਫਾਇਦਾ ਹੋ ਗਿਆ ਜੀ, ਨਾਲ ਤਾਂ ਦੋ ਟਾਈਮ ਦੇ ਪੱਠੇ ਪਾਉਣਾ ਸੌਖਾ ਹੋ ਗਿਆ ਜੀ, ਹਨਾ ਜੀ।
ਹੂੰ ਹੂੰ ਹੁਣ ਉਹ ਪਰਲੇ ਪਾਸੇ ਲੱਗ ਜਾਂਦੇ ਇੱਕ ਟਾਈਮ ਦੇ।
ਹਾਂ, ਤੇ ਜੇ ਮੰਨ ਲਾ ਖੁਰਨੀ ਬਣਾਉਂਦੇ ਜੀ, ਇੱਕ ਟਾਈਮ ਦੇ ਪੱਠੇ ਪੈਣੇ ਸੀ।
ਹੂੰ
ਬਾਕੀ ਨੰਬਰ 2 ਤੂੜੀ ਜਾਨਵਰ ਨੇ ਐ ਨਹੀਂ ਪਤਾ ਇੱਧਰ ਨੂੰ ਸੁੱਟਣੀ ਹੈ, ਇੱਧਰ ਨੂੰ ਸੁੱਟਣੀ ਹੈ, ਹੈਂ ਇੱਥੇ ਟੁੱਪ ਸਾਈਡ ਤੇ ਰਲਾ ਕੇ ਜੀ ਤੇ ਆਪਣਾ ਮੰਨ ਲਓ ਪੱਠੇ, ਹਾਂ, ਦੋ ਟਾਈਮ ਦੇ ਪਾ ਕੇ ਰੱਖਦੇ ਜੀ।
ਹੂੰ ਦੋ ਟਾਈਮ ਦੀ। ਹਾਂ ਹਾਂ ਪੱਠੇ ਵੀ ਦੋ ਟਾਈਮ ਦੇ ਪਾਉਣੇ ਆਪਾਂ। ਦੋ ਟਾਈਮ ਦੇ ਪੱਠੇ ਆ, ਇੱਕ ਵਾਰੀ 'ਚ ਕੰਮ ਨਿਬੇੜ ਦਿੰਦਾ।
ਹਾਂਜੀ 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 ਹਾਂਜੀ।
ਮਤਲਬ ਸਹੀ ਪੱਠਿਆਂ ਤੇ ਕਿੰਨਾ ਟਾਈਮ ਲੱਗਦਾ ਆਪਣੇ ਤੇ?
ਵੱਧ ਤੋਂ ਵੱਧ ਜੀ 15 ਮਿੰਟ ਹੈ ਜੀ।
ਅੱਛਾ।
15, ਜੇ ਮੰਨ ਲਓ ਇੱਥੇ ਆਪਣੀ ਤੂੜੀ ਪਈ ਹੈ।
ਨਹੀਂ, ਆਪਣੇ ਵਾਹਣ ਦੇ ਵਿੱਚ ਵੱਢ ਕੇ ਲਿਆਉਣ ਤੋਂ ਲੈ ਕੇ ਮਤਲਬ ਦੋਵਾਂ ਦੇ, ਮਤਲਬ ਇੱਕ ਟਾਈਮ ਦੇ ਜਿਵੇਂ ਪਾ ਦਿੰਦੇ 3 ਵਜੇ ਆਪਾਂ, ਉਸ ਤੋਂ ਬਾਅਦ ਤੜਕੇ ਵਾਲੇ ਪਰਲੇ ਪਾਸੇ ਰੱਖਦੇ ਆ।
ਹਾਂਜੀ ਹਾਂਜੀ ਹਾਂ, ਉਹ 20 25 ਮਿੰਟ ਲੱਗਦੇ ਇੱਥੇ। ਮੰਨ ਲਓ ਜੇ ਆਪਣੀ ਤੂੜੀ ਪਈ ਹੁੰਦੀ ਹੈ, ਦਾਣਾ ਪਿਆ ਹੁੰਦਾ, ਪੱਠੇ ਪਏ ਹੁੰਦੇ ਜੀ।
ਅੱਛਾ, ਹਰਾ ਸੱਟ ਕੇ ਵਿੱਚ ਹੱਥ ਮਾਰ ਕੇ ਰੱਖ ਦੇਣਾ।
ਹਾਂਜੀ ਹਾਂਜੀ, 20 20 ਮਿੰਟ ਮਸਾਂ ਲੱਗਦੇ, 15 ਮਿੰਟ।
ਜਿਹੜਾ ਤਿੰਨ ਵਾਲਾ ਨੀਰਾ ਉਹਦੇ ਤੇ ਆਪਾਂ ਖੁਰਾਕ ਪਾ ਦਿੰਦੇ ਆ ਉੱਤੇ।
ਹਾਂਜੀ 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 ਹਾਂਜੀ।
ਆਹ ਚੀਜ਼ ਹੀ ਹੈ। ਚਲ ਠੀਕ ਹੈ।